ਤੁਸੀਂ ਖੁਦ ਹੈਰਾਨ ਹੋ ਜਾਓਗੇ, ਇੰਨੀ ਸੋਹਣੀ ਗੱਡੀ, ਜਮਾ ਜੈਨੂਅਨ ਓਰੀਜਨਲ, ਕਰੋੜਾਂ ਦੇ ਮੁੱਲ ਦੀ ਗੱਡੀ ਅੱਜ ਤੁਹਾਨੂੰ ਸਵਿਫਟ ਦੇ ਰੇਟ 'ਚ ਦੇ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਲੈ ਵੀ ਅੱਜ ਇੱਕ ਗੱਡੀ ਦੇਣ ਜਾ ਰਹੇ ਹਾਂਗਾ, ਲਗਜ਼ਰੀ ਗੱਡੀ, ਇੰਨੀ ਕੁ ਕਾਮਯਾਬ, ਇੰਨੇ ਕੁ ਘੱਟ ਰੇਟਾਂ ਦੇ ਵਿੱਚ ਵੀਰੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਇੰਨੀ ਸੋਹਣੀ ਗੱਡੀ, ਜਮਾ ਜੈਨੂਅਨ ਓਰੀਜਨਲ, ਕਰੋੜਾਂ ਦੇ ਮੁੱਲ ਦੀ ਗੱਡੀ ਅੱਜ ਤੁਹਾਨੂੰ ਸਵਿਫਟ ਦੇ ਰੇਟ 'ਚ ਦੇ ਰਹੇ ਹਾਂ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਘੱਟ ਚੱਲੀ ਹੋਈ, ਕੁੱਲ ਸਤਾਸੀ ਹਜ਼ਾਰ ਚੱਲੀ ਹੋਈ। ਨਿਗਾਹ ਮਾਰ ਲਓ ਗੱਡੀ ਤੇ, ਅਲਾਏ ਦੇਖ ਲਓ ਲੱਗੇ ਹੋਏ, ਟਾਇਰ ਦੇਖੋ ਕਿੰਨੇ ਸੋਹਣੇ ਨੇ। ਗੱਡੀ ਕਿਹੜੀ ਆ? ਜਿਹੜੀ ਚਾਰ ਕੜਿਆਂ ਵਾਲੀ ਹੁੰਦੀ ਆ, ਆਡੀ ਏ ਫੋਰ ਮਾਡਲ ਆ, ਹਨਾ ਜੀ?
ਹਾਂਜੀ, ਏ ਫੋਰ ਆ ਜੀ।
ਸਰਦਾਰ ਜਸਵੰਤ ਸਿੰਘ ਜੀ ਸਿੱਧੂ ਸਾਹਿਬ, ਮੇਰੇ ਵੱਡੇ ਵੀਰ, ਬਹੁਤ ਪਿਆਰ ਪੈ ਗਿਆ ਸਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਚੱਕਰ ਲੱਗਿਆ, ਇੰਨਾ ਕੁ ਮੋਹ ਆਉਣ ਲੱਗ ਗਿਆ, ਆਪਣਾ ਪਣ ਆਉਣ ਲੱਗ ਗਿਆ। ਸਾਰੇ ਵੀਰ ਖੜੇ ਨੇ ਇਹਨਾਂ ਨਾਲ, ਸੇ ਧੰਨਵਾਦ ਜੀ।
ਜੀ ਹਾਂ ਵੀਰ ਜੀ।
ਗੱਡੀਆਂ ਇਹਨਾਂ ਕੋਲੇ ਸ਼ਾਨਦਾਰ ਹੁੰਦੀਆਂ ਨੇ, ਵੈਸੇ ਇਹ ਕਮਰਸ਼ੀਅਲ ਗੱਡੀਆਂ ਦਾ ਕੰਮ ਕਰਦੇ ਨੇ। ਇਹ ਗੱਡੀ ਕਹਿੰਦੇ ਸਾਨੂੰ ਵਧੀਆ ਹੀ ਲੱਗੀ, ਇੰਨੀ ਕੁ ਜਚੀ ਵੀ ਕੋਈ ਵੀਰ ਜਿਹੜਾ ਡੋਲੀਆਂ ਦਾ ਕੰਮ ਕਰਦਾ ਜਾਂ ਕੋਈ ਲਗਜ਼ਰੀ ਫੀਲਿੰਗ ਲੈਣਾ ਚਾਹੁੰਦਾ, ਉਹਦੇ ਲਈ ਇਹ ਗੱਡੀ ਲਈ ਆ। ਵੀਰ ਜੀ, ਕੀ ਡਿਟੇਲ ਆਈ ਇਹਦੀ, ਦੱਸੋ ਜੀ।
ਬਾਈ ਜੀ, ਬਾਰਾਂ ਬਟਾ ਸਤਾਰਾਂ ਜੀ, ਸਤਾਰਾਂ ਰਜਿਸਟਰਡ ਆ ਜੀ, ਬਾਰਾਂ ਮਾਡਲ ਆ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ ਵੀਰ ਜੀ।
ਵੀਰ ਜੀ, ਇੰਨਾ ਪਾੜਾ ਕਿਉਂ?
ਉਹ ਕੋਈ ਥੋੜਾ ਜਿਹਾ ਬੰਦਾ ਬਾਹਰ ਜਾਣ ਕਰਕੇ ਉਹਦਾ ਵੀਜ਼ਾ ਲੱਗ ਗਿਆ ਅਮਰੀਕਾ ਤੋਂ, ਉਹਨੂੰ ਪੰਜ ਸਾਲ ਬਾਅਦ ਬੰਦਾ ਫਿਰ ਆਇਆ ਜਿਸ ਨਾਮ ਤੇ ਗੱਡੀ ਸੀ ਜੀ।
ਅੱਛਾ ਜੀ,
ਫਿਰ ਸਤਾਰਾਂ 'ਚ ਜਾਣ ਕੇ ਰਜਿਸਟਰਡ ਹੋਈ ਵੀਰ ਜੀ।
ਓਕੇ। ਜਿਹਨੇ ਬਿੱਲ ਕਟਵਾਏ ਸੀ ਉਹ ਬਾਹਰ ਚਲਾ ਗਿਆ, ਮੁੜ ਕੇ ਕਈ ਸਾਲਾਂ ਬਾਅਦ ਪੱਕਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਫੈਮਿਲੀ ਫੈਮਿਲੀ ਨੇ ਕਾਰ ਯੂਜ਼ ਨਹੀਂ ਕੀਤੀ। ਦੋ ਹਜ਼ਾਰ ਸਤਾਰਾਂ ਜਾਣ ਕੇ ਫਿਰ ਉਹਨੇ ਰਜਿਸਟਰਡ ਕਰਾਈ, ਫਿਰ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਟ੍ਰਾਂਸਫਰ ਹੋਈ ਬਾਅਦ ਚ ਗੱਡੀ ਜੀ।
ਅੱਛਾ, ਹਾਂਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਤੀਸਰਾ ਓਨਰ ਹੈ ਗੱਡੀ ਦਾ ਜੀ। ਹਾਂਜੀ ਵੀਰ ਜੀ।
ਤੇ ਕਿੰਨੀ ਕੁ ਚੱਲੀ ਹੋਈ ਹੈ ਜੀ?
ਇਹ ਸਤਾਸੀ ਹਜ਼ਾਰ ਚੱਲੀ ਹੋਈ, ਜੈਨੂਅਨ ਰਿਕਾਰਡ ਹੈ ਜੀ।
ਜਮਾ ਜੈਨੂਅਨ ਰਿਕਾਰਡ ਵਾਲੀ, ਬਾਰਾਂ ਬਟਾ ਸਤਾਰਾਂ ਮਾਡਲ ਜੀ।
ਹਾਂਜੀ ਬਿਲਕੁਲ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਫਿਰ ਦੇ ਕੀ ਰੇਟ 'ਚ ਰਹੇ ਹੋ ਜੀ?
ਬਾਈ ਜੀ, ਸਾਢੇ ਛੇ ਲੱਖ ਰੁਪਈਆ ਲਾਸਟ ਪ੍ਰਾਈਜ਼ ਤੁਹਾਡੇ ਕਰਕੇ ਜੀ।
ਅੱਛਾ ਜੀ, ਸਾਢੇ ਛੇ।
ਹਾਂਜੀ,
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਇਹ ਗੱਡੀ ਭਾਗਾਂ ਵਾਲੇ ਵੀਰਾਂ ਵਾਸਤੇ ਆ। ਇੱਕ ਗੱਲ ਦੱਸਦਾ ਵੀ ਇਹ ਆਟੋਮੈਟਿਕ ਆ, ਹਨਾ ਜੀ?
ਆਟੋਮੈਟਿਕ ਹੈ ਵੀਰ ਜੀ।
ਆਟੋ ਗੇਅਰ ਹੈਗੀ। ਸਨਰੂਫ ਤੁਸੀਂ ਦੇਖ ਰਹੇ ਹੋ। ਜਿਹੜੇ ਵੀ ਡੋਲੀਆਂ ਦਾ ਕੰਮ ਕਰਦੇ ਨੇ, ਸੀਜ਼ਨ ਚੱਲਣ ਵਾਲਾ ਗਾ, ਉਹਨਾਂ ਲਈ ਵੀ ਇਹ ਤੋਹਫਾ ਹੀ ਆ, ਕਿਉਂਕਿ ਇੰਨੇ ਕੁ ਭਾਅ ਦੇ ਵਿੱਚ ਆਹ ਲਗਜ਼ਰੀ ਏ ਫੋਰ ਵੇਰੀਐਂਟ ਆ ਨਹੀਂ ਮਿਲਣੀ। ਹੁਣ ਤਾਂ ਸਨਰੂਫ ਵਾਲੀ ਗੱਡੀ ਸਭ ਤੋਂ ਜ਼ਿਆਦਾ ਜਾਂਦੀ ਆ ਡੋਲੀ ਕਾਰ 'ਚ, ਤੇ ਵਧੀਆ ਆਪਣੀ ਜਿਹੜੀ ਮਾਣ ਆਦਰ ਵੀ ਲੈ ਕੇ ਆਉਂਦੀ ਆ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨੇ ਲੈਣੀ ਆ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਐਡਰੈਸ ਦੱਸ ਦਿਓ ਵੀਰ ਜੀ, ਕਿੱਥੇ ਆਉਣੇ ਜੀ?
ਮੋਹਾਲੀ ਸਿੱਧੂ ਕਾਰ ਬਾਜ਼ਾਰ, ਸੈਕਟਰ ਸਤੱਤਰ, ਏਅਰਪੋਰਟ ਰੋਡ।
ਜੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ, ਇਹਨਾਂ ਕੋਲੇ ਕਮਰਸ਼ੀਅਲ ਕਾਰਾਂ ਬਹੁਤ ਸਾਰੀਆਂ ਖੜੀਆਂ ਨੇ, ਵੈਗਨਾਰ, ਆਲਟੋ, ਮਰੂਤੀ ਸਵਿਫਟ, ਔਰਾ, ਟੋਇਟਾ ਈਟੀਓਸ, ਇਨੋਵਾ, ਅਰਟਿਗਾ, ਜਿਹੜੀ ਵੀ ਤੁਸੀਂ ਗੱਡੀ ਲੈਣੀ ਆ ਕਮਰਸ਼ੀਅਲ ਦੇ ਵਿੱਚ, ਉਹ ਵੀ ਇਹਨਾਂ ਕੋਲੇ ਵੱਡੀ ਗਿਣਤੀ 'ਚ ਖੜੀਆਂ ਨੇ। ਸੰਪਰਕ ਕਰ ਲਓ, ਗੱਲਬਾਤ ਕਰ ਲਓ, ਤੁਸੀਂ ਕਿਹੜੀ ਲੈਣੀ ਆ ਤੁਹਾਨੂੰ ਦੱਸ ਦੇਣਗੇ, ਰਿਪੋਰਟ ਦੇ ਦੇਣਗੇ। ਵੀਰ ਹੋਣੀ, ਚਹਿਲ ਸਾਹਿਬ ਹੋਣੀ ਖੜੇ ਨੇ ਸਾਰੇ ਵੀਰ, ਇਹਨਾਂ ਇਹਨਾਂ ਦੇ ਨੰਬਰ ਦਿੱਤੇ ਹੋਏ ਨੇ, ਕਿਸੇ ਨਾਲ ਵੀ ਸੰਪਰਕ ਕਰਕੇ ਤੁਸੀਂ ਗੱਡੀ ਬਾਰੇ ਜਾਣਕਾਰੀ ਹੋਰ ਬਾਰੇ ਵੀ ਲੈ ਸਕਦੇ ਹੋ। ਤੇ ਬਾਈਆਂ ਦੀ ਡੀਲ ਇੰਨੀ ਕੁ ਵਧੀਆ ਹੈਗੀ, ਹਰੇਕ ਬੰਦਾ ਬਹੁਤ ਖੁਸ਼ ਹੁੰਦਾ ਇਹਨਾਂ ਦੀ ਡੀਲ ਤੇ। ਸੋ ਧੰਨਵਾਦ, ਪਿਆਰ ਦਿੰਦੇ ਹੋ, ਦਿੰਦੇ ਰਹੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।